ਤਰ੍ਹਾਂ ਤਰ੍ਹਾਂ ਦੀਆਂ ਘੋਸ਼ਣਾਵਾਂ ਕੀਤੀਆਂ ਜਾਂਦੀਆਂ ਰਹੀਆਂ ਜੀ ਅਸੀਂ ਹੁਣ NOC ਤੇ ਸ਼ਰਤ ਜਿਹੜੀ ਆ ਰਜਿਸਟਰੀ ਤੇ ਖਤਮ ਕਰਨ ਜਾ ਰਹੇ ਹਾਂ, ਤੇ ਉਹਦੇ ਵਿੱਚ ਬਿਆਨਬਾਜ਼ੀ ਦੇ ਆਧਾਰ ਤੇ ਅਫਸਰ ਕੰਮ ਨਹੀਂ ਕਰ ਸਕਦੇ। ਇਹ ਤਾਂ ਹੀ ਕੰਮ ਸ਼ੁਰੂ ਹੁੰਦੇ ਆ ਜਦੋਂ ਸਰਕਾਰ ਦਾ ਕੋਈ ਨੋਟੀਫਿਕੇਸ਼ਨ ਜਾਰੀ ਹੋਵੇ। ਵੀ ਸਰਕਾਰ ਨੇ ਹਾਲੇ ਤੱਕ ਨੋਟੀਫਿਕੇਸ਼ਨ ਤੇ ਜਾਰੀ ਨਹੀਂ ਕੀਤਾ ਤੇ ਕੰਮ ਕਿੱਦਾਂ ਹੋਊਗਾ? As the state government may by notification specify. ਤੇ ਸਾਨੂੰ ਵੀ ਪਤਾ ਲੱਗਾ ਵੀ ਇਹ ਉਹ ਅਫਸਰ ਰਜਿਸਟਰੀ ਨਹੀਂ ਕਰ ਰਹੇ। ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਅਗਰਵਾਲ ਜੀ, ਮੈਂ ਉਹਨਾਂ ਨੂੰ ਜਾਣਕਾਰੀ ਦਿੱਤੀ ਵੀ ਨੋਟੀਫਿਕੇਸ਼ਨ ਕਿਤੇ ਨਾ ਕਿਤੇ ਅਧੂਰਾ ਲੱਗਦਾ ਹੈ, ਅਫਸਰ ਸਾਹਿਬਾਨ ਜਿਹੜੇ ਆ ਉਹ ਰਜਿਸਟਰੀ ਜਿਹੜੀ ਹੈ 3 ਚ ਨਹੀਂ ਕਰ ਰਹੇ।
ਯਾਨੀ ਕਿ ਨੋਟੀਫਿਕੇਸ਼ਨ ਦੀ ਕਲੀਅਰੈਂਸ ਨਾ ਹੋਣ ਕਰਕੇ ਭੁਗਤਦੀ ਕੌਣ ਪਈ ਹੈ? ਆਮ ਜਨਤਾ।
ਆਮ ਜਨਤਾ ਪਿਸ ਜਾਂਦੀ ਹੈ।
ਉਂਗਲ ਕਿੱਥੇ ਚੁੱਕੀ ਜਾ ਰਹੀ ਹੈ? ਅਫਸਰ।
ਵੀ ਲੋਕੀ ਸੋਚਦੇ ਨੇ ਵੀ ਸਰਕਾਰ ਇਹ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਜਾਂ ਮਤਲਬ ਮਜ਼ਾਕ ਕਰ ਰਹੀ ਹੈ। ਰੂਲਿੰਗ ਪਾਰਟੀ ਜਿਹੜੀ ਉਹਨਾਂ ਕੋਲ ਸੱਤਾ ਹੁੰਦੀ ਹੈ ਤੇ ਉਹ ਤੇ ਗੱਲ ਚੁੱਕ ਸਕਦੇ ਆ ਵੀ ਇਹ ਕਿਉਂ ਅਧੂਰਾ ਕੰਮ, ਉਹ ਤੇ ਬੋਲਦੇ ਨਹੀਂ, ਓਪੋਜੀਸ਼ਨ ਵੀ ਕੋਈ ਨਹੀਂ ਬੋਲਦਾ।
Live Bharat ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਸੁਪਨੇ ਦੇ ਘਰ ਦੀ, ਪ੍ਰਾਪਰਟੀ ਦੀ, ਆਪਣੀ ਦੁਕਾਨ ਦੀ ਤੇ ਆਪਣੇ ਮਕਾਨ ਦੀ। ਹਾਂਜੀ, ਗੱਲ ਕਰਾਂਗੇ ਉਸ ਪ੍ਰਾਪਰਟੀ ਦੀ ਜਿਸ ਦੀ ਰਜਿਸਟਰੀ ਜਿਹੜੀ ਆ ਉਸ ਦੀ ਬਾਰ-ਬਾਰ ਨੋਟੀਫਿਕੇਸ਼ਨ ਆਉਂਦੀ ਹੈ, ਪਰ ਕਿਤੇ ਨਾ ਕਿਤੇ ਕੋਈ ਨਾ ਕੋਈ ਪਰੇਸ਼ਾਨੀ ਜ਼ਰੂਰ ਆਉਂਦੀ ਹੈ, ਜਿਸ ਦੇ ਜੂਝਦੇ ਹੋਏ ਆਮ ਆਦਮੀ ਨੂੰ ਬਹੁਤ ਜ਼ਿਆਦਾ ਹਰਜਾਨਾ ਭਰਨਾ ਪੈਂਦਾ ਹੈ, ਕੰਮ ਡਿਲੇ ਹੋ ਜਾਂਦਾ ਹੈ। ਤੇ ਜਿਸ ਦੇ ਲਈ ਅੱਜ ਸਾਡੇ ਨਾਲ ਖਾਸ ਮਹਿਮਾਨ ਮਹਿੰਦਰਪਾਲ ਗੁਪਤਾ ਜੀ ਹਨ, ਐਡਵੋਕੇਟ ਹਨ ਤੇ ਸੀਨੀਅਰ ਪੱਤਰਕਾਰ ਵੀ ਹਨ। ਕਾਫੀ ਵੱਡੀਆਂ ਜਿਹੜੇ ਅਦਾਰੇ ਦੇ ਵਿੱਚ ਇਹਨਾਂ ਨੇ ਕਾਫੀ ਖਿਆਤੀ ਪ੍ਰਾਪਤ ਕੀਤੀ ਹੈ। ਤੇ ਮਹਿੰਦਰਪਾਲ ਜੀ, ਸਵਾਗਤ ਤੁਹਾਡਾ Live Bharat 'ਚ।
Thank you.
ਅੱਜ ਜਿਹੜੀ ਗੱਲ ਕਰਾਂਗੇ ਆਪਾਂ ਰਜਿਸਟਰੀ ਨੂੰ ਲੈ ਕੇ, ਜਿਹਦੀ ਕਿ ਗਜਟ ਨੋਟੀਫਿਕੇਸ਼ਨ ਵੀ ਹੋ ਗਈ ਹੈ NOC ਦੀ, ਪਰ ਉਸ ਤੋਂ ਬਾਅਦ ਵੀ ਆਮ ਜਨਤਾ ਨੂੰ ਖਾਸੀ ਪਰੇਸ਼ਾਨੀ ਦੇਖਣ ਨੂੰ ਮਿਲ ਰਹੀ ਹੈ।
ਦੇਖੋ ਜੀ, ਇਹਦੇ 'ਚ ਸੱਚਾਈ ਇਹ ਹੈ ਵੀ ਪਿਛਲੇ ਤਕਰੀਬਨ 2-2.5 ਮਹੀਨਿਆਂ ਤੋਂ PunjabSarkar, ਜਿਨ੍ਹਾਂ ਵਿੱਚ ਆਪਣੇ ਮਾਨਨੀय ਸਾਡੇ CM ਸਾਹਿਬ ਭਗਵੰਤ ਸਿੰਘ ਮਾਨ ਜੀ ਨੇ, ਅਮਨ ਅਰੋੜਾ ਜੀ ਕੈਬਨਿਟ ਮੰਤਰੀ ਨੇ, ਸਮੇਤ ਹੋਰ ਕਈ ਮੰਤਰੀਗਣ ਜਿਹੜੇ ਨੇ, ਉਹਨਾਂ ਵੱਲੋਂ ਤਰ੍ਹਾਂ ਤਰ੍ਹਾਂ ਦੀਆਂ ਘੋਸ਼ਣਾਵਾਂ ਕੀਤੀਆਂ ਜਾਂਦੀਆਂ ਰਹੀਆਂ ਜੀ ਅਸੀਂ ਹੁਣ NOC ਤੇ ਸ਼ਰਤ ਜਿਹੜੀ ਆ ਰਜਿਸਟਰੀ ਤੇ ਖਤਮ ਕਰਨ ਜਾ ਰਹੇ ਹਾਂ। ਠੀਕ ਹੈ ਜੀ। ਇਸ ਤੋਂ ਪਹਿਲਾਂ ਜਦੋਂ ਵਿਧਾਨ ਸਭਾ 'ਚ ਬਿੱਲ ਪਾਸ ਨਹੀਂ ਹੋਇਆ ਸੀ, ਉਦੋਂ ਅਮਨ ਅਰੋੜਾ ਜੀ ਨੇ ਇਹ ਸਟੇਟਮੈਂਟ ਦਿੱਤੀ ਸੀ ਵੀ ਜਿਹੜੇ ਲੋਕ ਗੈਰ ਕਾਨੂੰਨੀ ਕਲੋਨੀਆਂ ਦੇ ਕੱਟਣ ਵਾਲਿਆਂ ਦੇ ਜਾਲ 'ਚ ਫਸ ਚੁੱਕੇ ਨੇ, ਅਸੀਂ ਉਹਨਾਂ ਨੇ ਲੋਕਾਂ ਨੇ ਜਿਹੜੇ ਵਿਕਟਮ ਨੇ, ਪੀੜਤ ਜਿਹਨੂੰ ਕਹਿੰਦੇ ਆ, ਉਹਨਾਂ ਦੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਜਿਹੜੀ ਹੈ ਉਹਨਾਂ ਦੇ ਮਤਲਬ ਪ੍ਰਾਪਰਟੀਆਂ 'ਚ ਫਸ ਚੁੱਕੀ ਹੈ ਤੇ ਜਿਨ੍ਹਾਂ ਨੂੰ ਮਾਲਕਾਨਾ ਅਧਿਕਾਰ ਹਾਲੇ ਤੱਕ ਨਹੀਂ ਮਿਲ ਸਕਿਆ। ਅਸੀਂ ਉਹਨਾਂ ਦੀ ਪਰੇਸ਼ਾਨੀਆਂ ਨੂੰ ਦੇਖਦੇ ਹੋਏ ਅਸੀਂ ਉਹ ਲੋਕਾਂ ਨੂੰ ਮਤਲਬ ਕੁਝ ਸਮੇਂ ਦੀ ਮੋਹਲਤ ਦੇਵਾਂਗੇ ਤਾਂ ਕਿ ਉਹ ਆਪਣੀਆਂ ਰਜਿਸਟਰੀਆਂ ਜਿਹੜੀਆਂ ਕਰਵਾ ਸਕਣ। ਜਿਨ੍ਹਾਂ ਵਿੱਚ ਉਹਨਾਂ ਨੇ ਇਹ ਕਿਹਾ ਸੀ ਵੀ ਇੱਕ ਜੇ ਕਿਸੇ ਨੇ ਪਾਵਰ ਅਟਾਰਨੀ ਖਰੀਦੀ ਹੈ, ਪਾਵਰ ਅਟਾਰਨੀ ਰਾਹੀਂ ਪ੍ਰਾਪਰਟੀ ਖਰੀਦੀ ਹੋਵੇ ਜਾਂ ਐਗਰੀਮੈਂਟ ਰਾਹੀਂ ਖਰੀਦੀ ਹੋਵੇ ਜਾਂ ਕਿਸੇ ਹੋਰ ਦਸਤਾਵੇਜ਼ ਰਾਹੀਂ ਜਿਹੜੀ ਕਾਨੂੰਨੀ ਮਾਨਤਾ ਵਾਲਾ ਹੋਏਗਾ ਖਰੀਦੀ ਹੋਏਗੀ, ਉਹਨਾਂ ਨੂੰ ਰਜਿਸਟਰੀ ਕਰਾਉਣ ਵਾਸਤੇ NOC ਦੀ ਸ਼ਰਤ ਤੋਂ ਹੀ ਹਟਾਵਾਂਗੇ ਤਾਂ ਕਿ ਉਹਨਾਂ ਨੂੰ ਮਾਲਕਾਨਾ ਰਾਈਟ ਮਿਲ ਸਕੇ। ਠੀਕ ਹੈ, ਇਹ ਅਨਾਉਂਸਮੈਂਟ ਜਿਹੜੀ ਹੈ ਕਾਫੀ ਦੇਰ ਤੱਕ ਚੱਲਦੀ ਰਹੀ, ਚੱਲਦੀ ਰਹੀ, ਜਦ ਕਿ ਇਹਦਾ ਨੋਟੀਫਿਕੇਸ਼ਨ ਜਿਹੜਾ ਸੀ ਉਹ ਜਾਰੀ ਨਹੀਂ ਸੀ ਹੋ ਰਿਹਾ, ਸਿਰਫ ਘੋਸ਼ਣਾਵਾਂ ਹੀ ਚੱਲ ਰਹੀਆਂ ਸੀ। ਤੇ ਜੇ ਅਧਿਕਾਰੀਆਂ ਨਾਲ ਗੱਲ ਕਰੋ, ਕਹਿੰਦੇ ਨੋਟੀਫਿਕੇਸ਼ਨ ਆਏਗਾ ਤੇ ਕੰਮ ਹੋਊਗਾ। ਸਿਰਫ ਬਿਆਨਬਾਜ਼ੀਆਂ ਦੇ ਉੱਤੇ, ਭਾਵੇਂ ਪ੍ਰਿੰਟ ਮੀਡੀਆ ਹੋਵੇ, ਭਾਵੇਂ ਇਲੈਕਟ੍ਰੋਨਿਕ ਮੀਡੀਆ ਹੋਵੇ, ਤੇ ਉਹਦੇ ਵਿੱਚ ਬਿਆਨਬਾਜ਼ੀਆਂ ਦੇ ਆਧਾਰ ਤੇ ਅਫਸਰ ਕੰਮ ਨਹੀਂ ਕਰ ਸਕਦੇ। ਇਹ ਤਾਂ ਹੀ ਕੰਮ ਸ਼ੁਰੂ ਹੁੰਦੇ ਆ ਜਦੋਂ ਸਰਕਾਰ ਦਾ ਕੋਈ ਨੋਟੀਫਿਕੇਸ਼ਨ ਜਾਰੀ ਹੋਵੇ। ਜਦੋਂ ਇਹ ਖਾਪਖਾਨਾ ਚੱਲਦੇ ਚੱਲਦੇ ਜਦੋਂ ਪਤਾ ਲੱਗਾ ਵੀ ਇਹ ਘੋਸ਼ਣਾਵਾਂ ਹੀ ਚੱਲਣ ਡੀਆਂ, ਅਸੀਂ 4 ਤਰੀਕ ਨੂੰ, 4 ਨਵੰਬਰ ਨੂੰ ਇੱਕ ਵੀਡੀਓ ਵਾਇਰਲ ਹੁੰਦੀ ਹੈ ਵੀ ਸਰਕਾਰ ਨੇ ਹਾਲੇ ਤੱਕ ਨੋਟੀਫਿਕੇਸ਼ਨ ਤੇ ਜਾਰੀ ਨਹੀਂ ਕੀਤਾ ਤੇ ਕੰਮ ਕਿੱਦਾਂ ਹੋਊਗਾ। ਤੇ ਉਸ ਬਾਅਦ ਚ ਸਾਨੂੰ ਦੱਸਿਆ ਜਾ ਰਿਹਾ ਸੀ ਵੀ 4 ਤਰੀਕ ਤੋਂ ਪਹਿਲਾਂ ਇਹ ਚਰਚਾ ਆਉਂਦੀ ਸੀ ਵੀ ਗਵਰਨਰ ਦੀ ਮਨਜ਼ੂਰੀ ਮਿਲ ਗਈ ਹੈ। ਠੀਕ ਹੈ ਜੀ, ਤੇ ਮਨਜ਼ੂਰੀ ਮਿਲ ਗਈ ਦੀ ਸਾਰੇ ਬੰਨੇ ਖੁਸ਼ੀਆਂ ਦੀ ਲਹਿਰ, ਖੁਸ਼ੀ ਦੀ ਲਹਿਰ ਹੋ ਗਈ ਸਾਰੇ ਪੰਜਾਬ ਦੇ ਵਿੱਚ। ਤੇ ਜਦੋਂ ਚਿੱਠੀ ਵਾਇਰਲ ਹੁੰਦੀ ਹੈ, ਭੀਮ ਸੈਨ ਗਰਗ ਜੀ ਜਿਹੜੇ ਹੁੰਦੇ ਨੇ ਅੰਡਰ ਸੈਕਟਰੀ ਗਵਰਨਰ ਹਾਊਸ ਦੇ, ਉਹਨਾਂ ਦੇ ਜਦੋਂ ਸਾਈਨ ਵਿੱਚ ਚਿੱਠੀ ਵਿੱਚ ਲਿਖਿਆ ਦਾ ਸੀ ਵੀ ਇਹ ਜਿਹੜੀ ਹੈ ਗਵਰਨਰ ਦੀ ਡਿਊਲੀ ਸਾਈਨਡ ਬਾਈ ਗਵਰਨਰ, ਬਾਅਦ ਚ ਲਾਸਟ ਪੈਰੇ ਲਿਖਿਆ ਸੀ ਵੀ original file has been returned herewith। ਉਹ ਜਦੋਂ ਇਹ ਰਿਟਰਨਡ here with ਸ਼ਬਦ ਪੜ੍ਹਦੇ ਹਾਂ, ਰਿਟਰਨ ਦਾ ਮਤਲਬ ਇੰਜ ਲੱਗਦਾ ਸੀ ਵੀ ਸ਼ਾਇਦ ਵਾਪਸ ਭੇਜੀ ਹੈ। ਜੇ ਸਾਈਨ ਦੀ ਗੱਲ ਕਰੀਏ ਤੇ ਸਾਈਨ ਤੇ ਆਬਜੈਕਸ਼ਨ ਦੇ ਵਿੱਚ ਵੀ ਕਰਨੇ ਹੁੰਦੇ ਨੇ, ਅਸੈਪਟੈਂਸ ਦੇ ਵਿੱਚ ਵੀ ਕਰਨਾ, ਅਪਰੂਵਲ 'ਚ ਵੀ ਕਰਨੇ ਹੁੰਦੇ ਜਾਂ ਰਿਫਿਊਜ਼ਲ 'ਚ ਵੀ ਕਰਨੇ ਹੁੰਦੇ ਨੇ। ਤੇ ਪਰ ਉਹਦੇ ਵਿੱਚ ਸਿਰਫ ਸਾਈਨ ਲਿਖਿਆ ਸੀ ਡਿਊਲੀ ਸਾਈਨਡ। ਉਹ 'ਚ ਇੱਕ ਸ਼ੱਕ ਪੈਦਾ ਹੁੰਦਾ ਸੀ ਵੀ ਕਿ ਸਾਈਨ ਮਤਲਬ ਮਨਜ਼ੂਰੀ ਵਾਸਤੇ ਹੋਏ ਆ ਕਿ ਜਾਂ ਮਤਲਬ ਹੈ ਵੀ ਆਬਜੈਕਸ਼ਨ ਦੇ ਵਿੱਚ ਕਰਕੇ ਭੇਜੇ ਆ। ਅਸੀਂ 4 ਤਰੀਕ ਨੂੰ ਵੀਡੀਓ ਦਿੱਤੇ ਆ, ਸਵਾਲ ਖੜੇ ਕੀਤੇ ਸੀ ਵੀ ਸਰਕਾਰ ਇਹ ਚੀਜ਼ ਦੀ ਕਲੀਅਰੈਂਸ ਕਰੇ ਵੀ ਵਾਕਈ ਇਹ ਜਿਹੜੀ ਗਵਰਨਮੈਂਟ ਦੀ ਅਪਰੂਵਲ ਜਿਹੜੀ ਹੈ ਗਵਰਨਰ ਦੀ ਆਈ ਹੈ, ਉਹ ਮਨਜ਼ੂਰੀ ਹੋ ਕੇ ਆਈ ਹੈ।
ਯਾਨੀ ਕਿ ਇੱਕ ਸ਼ਬਦ ਦੇ ਦੋ ਮਤਲਬ ਨਿਕਲਣ ਨਾਲ ਆਪਣੇ ਆਪਣੇ ਅਰਥ ਨਿਕਲਣੇ ਸ਼ੁਰੂ ਹੋ ਗਏ।
ਹਾਂਜੀ, ਬਿਲਕੁਲ। ਤੇ ਜਦੋਂ ਇਹਦੇ ਬਾਰੇ ਸਾਡੀ 4 ਤਰੀਕ ਨੂੰ ਸਵਾਲ ਖੜੇ ਹੁੰਦੇ ਹੋਏ ਅਸੀਂ ਕਿਹਾ ਵੀ ਜੇ ਸਾਨੂੰ ਜਿਹੜਾ ਸ਼ੱਕ ਜਿਹੜਾ ਵਾ ਦੂਰ ਕਰਨਾ ਚਾਹੀਦਾ ਵਾ। ਉਹ 4 ਤਰੀਕ ਦੀ ਵੀਡੀਓ ਤੋਂ ਬਾਅਦ 5 ਤਰੀਕ ਨੂੰ ਇੱਕ ਗਵਰਨਮੈਂਟ ਦਾ ਨੋਟੀਫਿਕੇਸ਼ਨ ਆਂਦਾ, ਜਿਹਨੂੰ ਆਪਾਂ ਗਜਟ ਵੀ ਕਹਿੰਦੇ, ਹੋ ਚੁੱਕਾ। ਠੀਕ ਹੈ ਜੀ। ਉਹ ਨੋਟੀਫਿਕੇਸ਼ਨ ਆਉਣ ਦੀ ਖੁਸ਼ੀ ਦੇ ਵਿੱਚ ਸਾਰੇ ਪੰਜਾਬ ਵਿੱਚ ਖੁਸ਼ੀ ਦੀ ਲਹਿਰ ਇੱਕ ਵਾਰੀ ਫਿਰ ਦੌੜ ਗਈ।
ਗਜਟ ਨੋਟੀਫਿਕੇਸ਼ਨ ਆਇਆ ਤੇ ਸਾਰੇ
ਸਾਰੇ ਵੀ ਲੈ ਵੀ ਹੁਣ ਆਉਣਗੀਆਂ ਰਜਿਸਟਰੀਆਂ, ਹੁਣ ਸਾਰੀਆਂ ਖਬਰਾਂ ਵੀ ਚੱਲ ਪਈਆਂ। ਠੀਕ ਹੈ ਜੀ।
ਸੁਪਨੇ ਪੂਰੇ ਹੁੰਦੇ ਨਜ਼ਰ ਆ ਗਏ।
ਸੁਪਨੇ ਨਜ਼ਰ ਆ ਗਏ, ਠੀਕ ਹੈ। ਉਹ ਨੋਟੀਫਿਕੇਸ਼ਨ ਦੇ ਆਧਾਰ ਦੇ ਉੱਤੇ ਜਦੋਂ ਇਨ ਦਾ ਬਿਗਨਿੰਗ ਜਿਹੜਾ ਡੇ ਸੀ, ਉਦੋਂ ਜਦੋਂ ਹੀ ਅਫਸਰਾਂ ਨਾਲ, ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕੀਤੀ, ਉਹ ਕਹਿੰਦੇ ਸਾਨੂੰ ਨੋਟੀਫਿਕੇਸ਼ਨ ਪੜ੍ਹਨ ਤੇ ਦਿਓ। ਪਰ ਉਤਾਵਲੇ ਲੋਕ ਇੰਨੇ ਸੀ, ਕੁਝ ਅਫਸਰਾਂ ਨੇ ਵੇਖਿਆ ਵਾਕਈ ਨੋਟੀਫਿਕੇਸ਼ਨ ਅਮੈਂਡਡ ਹੈਗਾ ਤੇ ਅਮੈਂਡਮੈਂਟ ਹੋ ਗਈ ਹੈ, ਨੋਟੀਫਿਕੇਸ਼ਨ ਤਿਆਰ ਹੋ ਗਿਆ, ਤਰੀਕ ਵੀ ਪੈ ਗਈ ਹੈ। ਇਹ ਦੇਖੋ, ਇਹਨੂੰ ਹਾਈਲਾਈਟ ਕਰ ਸਕਦੇ ਹੋ, ਕਰ ਸਕਦੇ ਹੋ ਕਿ ਨਹੀਂ?
ਹਾਂਜੀ।
ਇਹ ਹਾਈਲਾਈਟ ਵੀ ਤੁਹਾਨੂੰ ਕਰਾ ਦਿੰਦੇ ਆ। ਤੇ ਉਹ ਉਹਦੇ ਆਧਾਰ ਦੇ ਉੱਤੇ ਅਫਸਰਾਂ ਨੇ ਵੀ ਦੇਖਿਆ ਵੀ ਚਲੋ ਹੈਗਾ। ਉਹ 'ਚ ਸ਼ਰਤਾਂ ਕੀ ਲਿਖੀਆਂ ਸੀ ਵੀ 31 ਜੁਲਾਈ 2024 ਤੋਂ ਪਹਿਲਾਂ ਕਿਸੇ ਨੇ ਪਾਵਰ ਆਫ ਅਟਾਰਨੀ ਰਾਹੀਂ ਪ੍ਰਾਪਰਟੀ ਖਰੀਦੀ ਹੋਵੇ ਜਾਂ ਐਗਰੀਮੈਂਟ ਰਾਹੀਂ ਖਰੀਦੀ ਹੋਵੇ, or any other such document as the state government may by notification specify, ਵੀ ਜਾਂ ਕੋਈ ਹੋਰ ਡਾਕੂਮੈਂਟ ਜਿਹੜਾ ਸਰਕਾਰ ਜਿਹੜਾ ਨੋਟੀਫਿਕੇਸ਼ਨ ਰਾਹੀਂ ਸਪੈਸੀਫਾਈ ਕਰੇਗੀ।
ਹਾਂਜੀ।
ਠੀਕ ਹੈ। ਹੁਣ ਇਹ ਲਾਈਨ ਨੂੰ ਉਸ ਵੇਲੇ ਡੀਪਲੀ ਕਿਸੇ ਨੇ ਲਿਆ ਨਹੀਂ।
ਤੇ ਕੁਝ ਅਫਸਰਾਂ ਨੇ ਰਜਿਸਟਰੀਆਂ ਸ਼ੁਰੂ ਕਰ ਦਿੱਤੀਆਂ। amritsar ਦੀ ਮਿਸਾਲ ਇਹ ਹੈ ਵੀ 1 ਤੇ 2 ਤੇ ਜਿਹੜੇ ਸਬ ਰਜਿਸਟਰਾਰ ਸੀ, ਉਹਨਾਂ ਨੇ ਰਜਿਸਟਰੀਆਂ ਕੀਤੀਆਂ ਤੇ ਜਿਹੜੇ 3 ਦੇ ਵਿੱਚ ਜਿਹੜੇ ਡਿਪਿਊਟ ਸੀ ਆਫੀਸਰ, ਉਹ ਕਹਿੰਦੇ ਵੀ ਇਹਦੇ ਵਿੱਚ ਉਹਨਾਂ ਨੇ ਕਿਹਾ ਸੇਲ ਡੀਡ ਤੋਂ ਸੇਲ ਡੀਡ ਦਾ ਜ਼ਿਕਰ ਨਹੀਂ ਹੈ। ਉਹਨਾਂ ਨੇ ਕਿਹਾ ਵੀ ਕੋਈ ਹੋਰ ਦਸਤਾਵੇਜ਼ ਜਿਹੜੇ ਸਰਕਾਰ ਵਾਲੇ ਸਪੈਸੀਫਾਈ ਕਰੇਗੀ।
ਹਾਂਜੀ।
ਠੀਕ ਹੈ, ਉਹ ਕਹਿੰਦੇ ਹਲੇ ਰਜਿਸਟਰੀ ਤੋਂ ਰਜਿਸਟਰੀ ਨਹੀਂ ਹੈਗੀ ਤੇ ਮੈਂ ਨਹੀਂ ਕਰਨੀ। ਉਹਨਾਂ ਨੇ ਪਹਿਲੇ ਫਸਟ ਡੇ ਵਿੱਚ ਨਾ ਰਜਿਸਟਰੀ ਉਹਨਾਂ ਨੇ ਨਹੀਂ ਕੀਤੀ।
ਠੀਕ ਹੈ।
ਜਿਸ ਕਰਕੇ ਨਾ ਥੋੜਾ ਰੋਸ਼ ਸਾਰੀ ਕਚਹਿਰੀ, ਸਾਰੇ ਸ਼ਹਿਰ 'ਚ ਫੈਲਣਾ ਸ਼ੁਰੂ ਹੋ ਗਿਆ।
ਕਿ ਦੋ ਅਫਸਰ ਕਰ ਰਹੇ ਆ, ਦੋ ਡਿਪਾਰਟਮੈਂਟ ਕਰ ਰਿਹਾ, ਇੱਕ ਡਿਪਾਰਟਮੈਂਟ ਨਹੀਂ ਇੱਕੋ ਜ਼ਿਲ੍ਹੇ ਦੇ ਵਿੱਚ।
ਨਹੀਂ ਕਰ ਰਿਹਾ, ਠੀਕ ਹੈ। ਉਸ ਟਾਈਮ ਦੇ ਉੱਤੇ ਉਹ ਸਾਰੇ ਅਫਸਰ ਨੂੰ ਗਲਤ ਕਹੀ ਜਾਣ।
ਹਾਂਜੀ।
ਠੀਕ ਹੈ।
ਹਾਂਜੀ।
ਵੀ ਜਦੋਂ ਹੋਣ ਡੀਆਂ ਤੇ ਉਹ ਸੀਨੀਅਰ ਨੇ, ਜੂਨੀਅਰ ਨੇ, ਸੀਨੀਅਰ ਕਰਨ ਦੇ ਨੇ, ਜੂਨੀਅਰ ਕਿਉਂ ਨਹੀਂ ਕਰਨ ਦੇ?
ਹਾਂਜੀ।
ਤੇ ਉਸੇ ਸੇਮ ਡੇ ਜੋ ਸਾਨੂੰ ਵੀ ਪਤਾ ਲੱਗਾ ਵੀ ਇਹ ਉਹ ਅਫਸਰ ਰਜਿਸਟਰੀ ਨਹੀਂ ਕਰ ਰਹੇ ਸੀ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਇਹੋ ਹੀ ਪੁਆਇੰਟ ਦੇ ਉੱਤੇ ਡਿਸਕਸ ਕੀਤਾ। ਇਨ ਬਿਟਵੀਨ ਆਪਾਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਮਨੀਸ਼ ਅਗਰਵਾਲ ਜੀ, ਮੈਂ ਉਹਨਾਂ ਨੂੰ ਜਾਣਕਾਰੀ ਦਿੱਤੀ ਵੀ ਨੋਟੀਫਿਕੇਸ਼ਨ ਕਿਤੇ ਨਾ ਕਿਤੇ ਅਧੂਰਾ ਲੱਗਦਾ ਹੈ, ਅਫਸਰ ਸਾਹਿਬਾਨ ਜਿਹੜੇ ਆ ਉਹ ਰਜਿਸਟਰੀ ਜਿਹੜੀ ਹੈ 3 ਚ ਨਹੀਂ ਕਰ ਰਹੇ।
ਹਾਂਜੀ। ਹਾਂਜੀ।
ਉਹ ਜਦੋਂ ਉਹਨਾਂ ਨੇ ਨਹੀਂ ਸੁਣਿਆ, ਮੈਂ ਉਹਨਾਂ ਦੀ ਗੱਲ ਕਰਵਾਈ, ਉਹਨਾਂ ਨੇ ਆਪਣੀ ਗੱਲਬਾਤ ਦੱਸੀ, ਪਰ ਅਫਸਰ ਉਹਨਾਂ ਨੇ ਇਹ ਸੋਚਿਆ ਵੀ ਪੋਲੀਟੀਕਲ ਇਸ਼ੂ ਨਾ ਬਣ ਜਾਵੇ।
ਹੂੰ ਹੂੰ
ਅਗਲੇ ਦਿਨ ਉਹਨਾਂ ਨੇ ਸਵੇਰੇ ਆਂਦਿਆਂ ਹੀ ਉਹ ਵਨ ਜਿਹੜੇ ਸਬ ਰਜਿਸਟਰਾਰ ਜਿਹੜੇ ਅਸੀਂ ਉਹਨਾਂ ਦੇ ਨਾਲ ਗੱਲ ਕੀਤੀ, ਉਹਨਾਂ ਦਾ ਨਾਂ ਸੀ ਹਰਕਰਮ ਸਿੰਘ ਰੰਧਾਵਾ ਜੀ। ਉਹਨਾਂ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ, ਯਾਰ ਹਦਾਇਤਾਂ ਜਿਹੜੀਆਂ ਰਹਿੰਦੀਆਂ ਆ ਜਾਣਗੀਆਂ, ਪਬਲਿਕ ਨੂੰ ਰਿਲੀਫ ਦੇਣੀ ਆ ਤੇ ਆਪਾਂ ਵੀ ਕਰ ਰਹੇ ਹਾਂ, ਤੁਸੀਂ ਵੀ ਕਰਦੇ ਹੋ।
ਹਾਂਜੀ।
ਕੋਈ ਇਨ ਬਿਟਵੀਨ ਉਹਨਾਂ ਨੇ ਵੀ 3 ਵਾਲਿਆਂ ਨੇ ਵੀ ਰਜਿਸਟਰੀਆਂ ਕਰਨੀਆਂ ਸ਼ੁਰੂ ਕਰਤੀਆਂ।
ਠੀਕ।
ਠੀਕ ਹੈ ਜੀ। ਪਰ ਕੁਝ ਟਾਈਮ ਦੇ ਵਿੱਚ ਇੱਕ ਪਤਾ ਨਹੀਂ ਕੀ ਮਤਲਬ ਚੇਂਜਸ ਆਈ ਵੀ 1 ਵਾਲਿਆਂ ਨੇ ਉਹੀ ਲਾਈਨਾਂ ਪੜ੍ਹਦੇ ਪੜ੍ਹਦੇ ਉਹਨਾਂ ਦੇ ਮਾਈਂਡ 'ਚ ਆ ਗਿਆ, ਉਹਨਾਂ ਨੇ ਰਜਿਸਟਰੀਆਂ ਬੰਦ ਕਰ ਦਿੱਤੀਆਂ।
ਯਾਨੀ ਕਿ ਇੱਕ ਲਾਈਨ ਦਾ ਅਰਥ ਪਹਿਲਾਂ 3 ਨੂੰ ਸਮਝ ਆਇਆ, ਉਹਨੇ ਰਜਿਸਟਰੀ ਬੰਦ ਕੀਤੀ, ਦੂਸਰੇ ਦਿਨ 1 ਵਾਲੇ ਨੇ ਰਜਿਸਟਰੀ ਕਰਦੇ ਕਰਦੇ
ਉਹਨਾਂ ਨੇ ਬੰਦ ਕਰਤੀਆਂ।
ਹਾਂਜੀ।
ਜਿਸ ਕਰਕੇ ਪਰ ਐਸ ਪਰੇ ਆਮ ਪਬਲਿਕ ਜਿਨ੍ਹਾਂ ਨੇ ਰਜਿਸਟਰੀਆਂ ਕਰਾਉਣੀਆਂ ਸੀ, ਇਗਨੋਰੈਂਟ ਸੀ।
ਹਾਂਜੀ।
ਉਹਨਾਂ ਨੇ ਅਪਾਇੰਟਮੈਂਟਾਂ ਲਿੱਤੀਆਂ ਸੀ, ਸਟਾਂਪ ਲੱਗੇ ਸੀ, ਫੀਸਾਂ ਪੇ ਸੀ, ਇੱਥੋਂ ਤੱਕ ਕਿ ਪਾਰਟੀਆਂ ਦੇ ਆਪਸੀ ਲੈਣ ਦੇਣ ਵੀ ਹੋਇਆ ਦਾ ਸੀ।
ਹਾਂਜੀ।
ਉਹ ਲੋਕੀ ਬੜੇ ਪਰੇਸ਼ਾਨ ਹੋਣ ਲੱਗ ਪਏ। ਉਹ ਇਹ ਚੀਜ਼ਾਂ ਨੂੰ ਦੇਖ ਕੇ ਅਸੀਂ ਸਬ ਰਜਿਸਟਰਾਰ ਨੂੰ ਰਿਕੁਐਸਟ ਕੀਤੀ, ਸਰ ਆਪਾਂ ਕੱਲ ਕਰ ਰਹੇ ਸੀ ਤੇ ਅੱਜ ਕੀ ਹੋ ਗਿਆ?
ਹਾਂਜੀ।
ਅੱਜ ਤੇ 3 ਵਾਲਿਆਂ ਨੇ ਵੀ ਕਰਨੀਆਂ ਸ਼ੁਰੂ ਕਰ ਦਿੱਤੀਆਂ ਤੇ ਆਪਾਂ ਕਿਉਂ ਕਰ ਰਹੇ ਹਾਂ? ਉਹਨਾਂ ਨਾਲ ਡਿਸਕਸ ਕਰਨ ਤੋਂ ਬਾਅਦ ਮਤਲਬ ਹੈ ਵੀ ਉਹਨਾਂ ਨੇ ਵੀ ਆਫਟਰ ਲੰਚ ਜਿਹੜੀਆਂ ਰਜਿਸਟਰੀਆਂ ਸ਼ੁਰੂ ਕਰ ਦਿੱਤੀਆਂ।
ਸ਼ੁਰੂ ਕਰ।
ਠੀਕ ਹੈ। ਇਸ ਖੁਸ਼ੀ ਦੇ ਵਿੱਚ ਕੁਝ ਡੀਡ ਰਾਈਟਰ ਐਸੋਸੀਏਸ਼ਨ ਨੇ ਕੁਝ ਨਾਅਰੇਬਾਜ਼ੀ ਕੀਤੀ, ਠੀਕ ਹੈ, ਵੀ ਚਲੋ ਮਸਲੇ ਹੱਲ ਹੋ ਗਏ।
ਹਾਂਜੀ। ਹਾਂਜੀ ਹਾਂਜੀ।
ਉਹ ਨਾਅਰੇਬਾਜ਼ੀ ਦੀ ਗੂੰਜ ਜਿਹੜੀ ਹੈ ਕਿਸੇ ਤਰੀਕੇ ਡੀਸੀ ਸਾਹਿਬ ਦੀ ਨੌਲੇਜ ਚਲ ਗਈ।
ਠੀਕ ਹੈ।
ਉਹਨਾਂ ਨੇ ਕਿਹਾ ਸ਼ੋਰ ਸ਼ਰਾਬਾ ਕਾਹਦਾ ਹੋਇਆ ਸੀ? ਉੱਥੇ ਜਾ ਕੇ ਫੇਰ ਲਾਈਨਾਂ ਜਿਹੜੀਆਂ ਪੁੱਟ ਅਪ ਹੋ ਗਈਆਂ ਵੀ ਐਕਚੁਅਲੀ ਕਿਤੇ ਨਾ ਕਿਤੇ ਨੋਟੀਫਿਕੇਸ਼ਨ ਹਾਲੇ ਅਧੂਰਾ ਵਾ, ਇੰਸਟਰਕਸ਼ਨ ਹਾਲੇ ਜਾਰੀ ਨਹੀਂ ਹੋਈਆਂ।
ਠੀਕ ਹੈ। ਹਾਂਜੀ।
ਉਹ ਫਿਰ ਡੀਸੀ ਸਾਹਿਬਾ ਜਿਹੜੀ ਨੇ ਸਾਡੇ, ਉਹਨਾਂ ਨੇ ਵੀ ਇਹਨੂੰ ਚੈੱਕ ਕੀਤਾ, ਉਹਨਾਂ ਨੇ ਕਿਹਾ ਵਾਕਈ ਹਾਲੇ ਕਿਤੇ ਨਾ ਕਿਤੇ ਨੋਟੀਫਿਕੇਸ਼ਨ ਅਧੂਰਾ ਵਾ।
ਠੀਕ ਹੈ।
ਠੀਕ ਹੈ। ਉਹਨਾਂ ਨੇ ਜੋ ਅਫਸਰਾਂ ਕੋਲੋਂ ਸਾਨੂੰ ਪਤਾ ਲੱਗਾ, ਉਹਨਾਂ ਨੇ FCR ਸਾਹਿਬ ਨਾਲ ਗੱਲ ਕੀਤੀ, ਉਹਨਾਂ ਦੀ ਨੌਲੇਜ ਲਿਆਂਦਾ। ਉਹ ਕਹਿੰਦੇ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਵਿਦਇਨ 1 ਵੀਕ ਅਸੀਂ ਸਾਰੀਆਂ ਇੰਸਟਰਕਸ਼ਨਾਂ ਤਿਆਰ ਕਰਵਾ ਕੇ ਭਿਜਵਾ ਦਿੰਦੇ ਹਾਂ। ਤੇ ਫਿਰ DC ਸਾਹਿਬ ਨੇ ਇਹ ਫੈਸਲਾ ਕੀਤਾ ਵੀ ਜਦ ਤੱਕ ਇੰਸਟਰਕਸ਼ਨਾਂ ਆਉਂਦੀਆਂ ਉਹਦੀ ਵੇਟ ਕਰੋ, ਇੰਸਟਰਕਸ਼ਨਾਂ ਆਉਣ ਤੇ ਜਿੱਦਾਂ ਦੀਆਂ ਇੰਸਟਰਕਸ਼ਨਾਂ ਹੋਣਗੀਆਂ ਉਹਦੇ ਮੁਤਾਬਕ ਰਜਿਸਟਰੀਆਂ ਜਿਹੜੀਆਂ ਕੀਤੀਆਂ ਜਾਣਗੀਆਂ।
ਵੇਟ ਕਰੋ।
ਹੁਣ ਇੱਥੇ ਹੋਰ ਇਹ ਗੱਲ ਕਲੀਅਰ ਕਰਨ ਦੀ ਲੋੜ ਹੈ ਕੈਲਾਸ਼ ਜੀ, ਇਸ ਤੋਂ ਪਹਿਲਾਂ ਸਮੇਂ-ਸਮੇਂ ਸਿਰ ਮਤਲਬ PunjabSarkar ਵੱਲੋਂ ਲੋਕਾਂ ਨੂੰ ਰਿਲੀਫ ਦੇਣ ਦੇ ਚੱਕਰ 'ਚ ਕੋਈ ਨਾ ਕੋਈ ਚਿੱਠੀ ਪੱਤਰ ਜਾਰੀ ਹੁੰਦਾ, ਜਿਨ੍ਹਾਂ 'ਚ ਕਿ ਤੁਹਾਨੂੰ ਮਿਸਾਲ ਦਿੰਦਾ, ਇੱਕ ਗੌਰਮੈਂਟ ਨੇ ਆਰਡਰ ਜਾਰੀ ਕੀਤਾ ਸੀ ਵੀ ਆਬਾਦੀ ਦੇ ਵਿੱਚ ਜਿਹੜੀਆਂ ਪੁਰਾਣੀਆਂ ਆਬਾਦੀਆਂ ਆਈਆਂ ਨੇ ਉੱਥੇ ਦੀਆਂ ਪ੍ਰਾਪਰਟੀ ਸੇਲ ਪਰਚੇਜ਼ ਦੇ ਵਿੱਚ ਕੋਈ ਜਿਹੜੀ ਹੈ ਮਤਲਬ NOC ਦੀ ਲੋੜ ਨਹੀਂ ਹੋਣੀ ਚਾਹੀਦੀ।
ਲੋੜ ਨਹੀਂ ਹੈ।
ਠੀਕ ਹੈ। ਹੁਣ ਆਬਾਦੀ ਦੇ ਸ਼ਬਦ ਜਿਹੜਾ ਵਾ ਉਹਨੂੰ ਡਿਫਾਈਨ ਨਹੀਂ ਕੀਤਾ ਅੱਜ ਤੱਕ ਚੱਜ ਨਾਲ, ਜਦ ਕਿ ਰਿਐਲਿਟੀ ਇਹ ਹੈ ਭਾਵੇਂ IAS ਹੈ, ਭਾਵੇਂ IPS ਹੈ, ਭਾਵੇਂ PCS ਹੈ, ਭਾਵੇਂ ਤਹਿਸੀਲਦਾਰ ਨੇ, ਇਹ ਜਿੰਨੇ ਵੀ ਆਫੀਸਰ ਜਦੋਂ ਟ੍ਰੇਨਿੰਗ 'ਚੋਂ ਜਾਂਦੇ ਨੇ ਤੇ ਉਹਨਾਂ ਨੂੰ ਇਹੋ ਹੀ ਪੜ੍ਹਾਇਆ ਜਾਂਦਾ ਵੀ ਆਬਾਦੀ ਦੇ ਜਿਹੜਾ ਮਤਲਬ ਹੈ ਪਿੰਡ ਦੀ ਲਾਲ ਲਕੀਰ ਦੇ ਅੰਦਰ ਦੀ ਆਬਾਦੀ।
ਠੀਕ ਹੈ।
ਜਦ ਕਿ ਅਗਰ ਇਹਨਾਂ ਦਾ ਵੱਖਰੇ ਵੱਖਰੇ ਸ਼ਬਦ ਨੂੰ ਡਿਫਾਈਨ ਕਰੋ, ਦੇਹ ਕਿਹਨੂੰ ਕਹਿੰਦੇ ਆ? ਦੇਹ ਕਹਿੰਦੇ ਬੋਡੀ ਨੂੰ, ਸਰੀਰ ਨੂੰ, ਧੜ ਨੂੰ।
ਹਾਂਜੀ।
ਠੀਕ ਹੈ ਜੀ। ਤੇ ਅਗਰ ਆਬਾਦੀ ਦੇਹ ਨੂੰ ਮਤਲਬ ਕਰੋ, ਇਹਦਾ ਮਤਲਬ ਇਹ ਹੋ ਸਕਦਾ ਹੈ ਵੀ ਜਿੱਥੇ ਇਨਸਾਨਾਂ ਦੀ ਸਰੀਰਕ ਤੌਰ ਤੇ ਉੱਥੇ ਆਬਾਦੀ ਵਸੀ ਹੋਵੇ ਸਰੀਰਕ ਤੌਰ ਤੇ, ਉਹਨੂੰ ਆਬਾਦੀ ਦੇਹ ਕਹਿੰਦੇ ਆ। ਆਬਾਦੀ ਦੇਹ ਪਿੰਡਾਂ 'ਚ ਵੀ ਹੋ ਸਕਦੀ ਹੈ, ਸ਼ਹਿਰਾਂ 'ਚ ਵੀ ਹੋ ਸਕਦੀ ਹੈ, ਠੀਕ ਹੈ। ਬਟ ਸਾਡੇ ਅਧਿਕਾਰੀਆਂ ਨੇ ਹਾਲ ਤੱਕ ਇਹੋ ਹੀ ਪੜ੍ਹਾਈ ਸਿੱਖੀ ਹੈ ਵੀ ਆਬਾਦੀ ਦੇਹ ਪਿੰਡ ਦੀ ਲਾਲ ਲਕੀਰ ਹੈ। ਠੀਕ ਹੈ। ਉਹ ਸੈਂਸ ਜਿਹੜੀ ਅਧਿਕਾਰੀਆਂ ਵੱਲੋਂ ਇਹ ਕੱਢਣ ਕਰਕੇ PunjabSarkar ਦਾ ਜਿਹੜਾ ਇਹ ਆਦੇਸ਼ ਸੀ ਉਹ ਵੀ ਕੂੜੇ ਦੇ ਢੇਰ 'ਚ ਚਲ ਗਿਆ।
ਯਾਨੀ ਕਿ ਨੋਟੀਫਿਕੇਸ਼ਨ ਦੀ ਕਲੀਅਰੈਂਸ ਨਾ ਹੋਣ ਕਰਕੇ ਭੁਗਤਦੀ ਕੌਣ ਪਈ ਹੈ?
ਨਾ ਹੋਣ ਕਰਕੇ
ਆਮ ਜਨਤਾ।
ਆਮ ਜਨਤਾ ਪਿਸ ਜਾਂਦੀ ਹੈ।
ਉਂਗਲ ਕਿੱਥੇ ਚੁੱਕੀ ਜਾ ਰਹੀ ਹੈ? ਆਫਸਰਸ ਤੇ।
ਅਫਸਰ ਤੇ।
ਅਫਸਰ ਨੋਟੀਫਿਕੇਸ਼ਨ ਦਾ ਫੋਲੋ ਕਰਦੇ ਪਏ ਆ ਆਪਣੇ ਆਪਣੇ ਲਾਈਨ ਦੇ ਮਤਲਬ ਦੇ ਮੁਤਾਬਕ।
ਠੀਕ ਹੈ, ਉੱਥੇ ਅਫਸਰਾਂ ਦੀ ਕੋਈ ਗਲਤੀ ਨਹੀਂ ਆਪਾਂ ਕਰਾਂਗੇ।
ਅਫਸਰ ਦੀ ਕੋਈ ਗਲਤੀ ਨਹੀਂ।
ਇਹਦੇ 'ਚ ਕਮੀ ਨਾ ਕਮੀ ਪੇਸ਼ੀ ਜਿਹੜੀ ਵੀ ਹੈ, ਕਿਤੇ ਨਾ ਕਿਤੇ ਬਿਊਰੋ ਜਿਹੜੇ ਨੋਟੀਫਿਕੇਸ਼ਨ ਜਾਂ ਚਿੱਠੀ ਪੱਤਰ ਜਾਰੀ ਕਰਨ ਵਾਲੇ ਨੇ, ਇਹ ਕਮੀਆਂ ਪੇਸ਼ੀਆਂ ਉਹਨਾਂ 'ਚ ਨੇ, ਠੀਕ ਹੈ।
ਉਹਨਾਂ ਵੱਲੋਂ ਪ੍ਰੋਪਰ ਕਲੀਅਰੈਂਸ ਨਹੀਂ ਦਿੱਤੀ ਗਈ।
ਤੇ ਦੂਸਰੀ ਕਮੀ ਪੇਸ਼ੀ ਇਹ ਹੈ ਵੀ ਜਿਹੜੀ ਇਹਨਾਂ ਦੇ ਉੱਤੇ ਨਿਗਰਾਨੀ ਕਰਨ ਵਾਲੀ ਸਰਕਾਰ ਹੈ, ਤੇ ਸਰਕਾਰ ਇਹ ਚੀਜ਼ਾਂ ਕਿਉਂ ਨਹੀਂ ਸਮਝਦੀ? ਹੁਣ ਦੇਖੋ ਰੀਸੈਂਟਲੀ ਜਿਹੜਾ 5 ਨਵੰਬਰ ਨੂੰ ਨੋਟੀਫਿਕੇਸ਼ਨ ਜਾਰੀ ਹੋ ਗਿਆ, ਜਿਹਦੀ ਆੜ 'ਚ ਸਾਰੇ ਪੰਜਾਬ 'ਚ ਲੱਡੂ ਵੰਡੇ ਗਏ, ਮੂੰਹ ਮਿੱਠੇ ਕੀਤੇ ਗਏ, ਭੰਗੜੇ ਪਾਏ ਗਏ ਵੀ ਚਲੋ ਸ਼ੁਕਰ ਹੈ ਦੇਰ ਆਏ ਦਰੁਸਤ ਆਏ। ਠੀਕ ਹੈ ਜੀ। ਤੇ ਜੇ ਨੋਟੀਫਿਕੇਸ਼ਨ ਦੇ ਵਿੱਚ ਇਹਨੂੰ ਡੀਪਲੀ ਪੜ੍ਹੋ ਤੇ ਵਾਕਈ ਇਹਦੇ 'ਚ ਲਿਖਿਆ ਵੀ ਸਰਕਾਰ ਹਾਲੇ ਕਲੀਅਰ ਕਰੇਗੀ ਵੀ ਕਿਹੜੇ ਕਿਹੜੇ ਡਾਕੂਮੈਂਟ ਦੇ ਆਧਾਰ ਤੇ ਆ। ਤੇ ਇਹਦਾ ਮਤਲਬ ਵੀ ਇਹੋ ਜਿਹੇ ਅਧੂਰੇ ਨੋਟੀਫਿਕੇਸ਼ਨ ਜਾਰੀ ਕਰਨ ਦਾ ਕੀ ਫਨ ਹੈਗਾ ਜਿਹਦੇ ਵਿੱਚ ਸਰਕਾਰ ਦੀ ਬੇਇੱਜ਼ਤੀ ਹੁੰਦੀ ਹੋਵੇ? ਕਿਉਂਕਿ ਅਗਰ ਇਹ ਨੋਟੀਫਿਕੇਸ਼ਨ ਸਹੀ ਤਰੀਕੇ ਦਾ ਤਿਆਰ ਕੀਤਾ ਹੁੰਦਾ, ਲਾਗੂ ਹੋ ਜਾਂਦਾ ਸਮੇਂ ਸਿਰ, ਤੇ ਲੋਕਾਂ ਨੇ ਵਾਹ ਵਾਹ ਸਰਕਾਰ ਦੀ ਵੀ ਕਰਨੀ ਸੀ।
ਸਰਕਾਰ ਦੀ ਵੀ ਕਰਨੀ।
ਠੀਕ ਹੈ। ਅੱਜ ਇਹਦਾ ਰਿਜ਼ਲਟ ਕੀ ਹੋ ਰਿਹਾ ਵੀ ਲੋਕੀ ਸੋਚਦੇ ਨੇ ਵੀ ਸਰਕਾਰ ਇਹ ਨੋਟੀਫਿਕੇਸ਼ਨ ਜਾਰੀ ਕਰ ਰਹੀ ਹੈ ਕਿ ਜਾਂ ਮਤਲਬ ਮਜ਼ਾਕ ਕਰ ਰਹੀ ਹੈ।
ਠੀਕ ਹੈ।
ਇਹ ਤੇ ਉਹ ਲੋਕ ਸਮਝਦੇ ਨੇ ਜਿਨ੍ਹਾਂ ਨੂੰ ਨੌਲੇਜ ਹੈ, ਜਿਸ ਤਰ੍ਹਾਂ ਤੁਹਾਨੂੰ ਨੌਲੇਜ ਹੈ। ਆਮ ਜਨਤਾ ਤਾਂ ਇਹੀ ਕਹਿੰਦੀ ਨਾ, ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਤਾ, ਗਜਟ 'ਚ ਨੋਟੀਫਿਕੇਸ਼ਨ ਨਿਕਲ ਗਿਆ, ਆਫੀਸਰ ਸਾਡੀ ਰਜਿਸਟਰੀ ਨਹੀਂ ਕਰ ਰਹੇ।
ਜਾਰੀ ਕਰਤਾ,
ਗਲਤ ਕੌਣ ਹੋ ਰਿਹਾ? ਜਨਤਾ ਦੀ ਨਜ਼ਰ 'ਚ ਆਫੀਸਰ, ਜਦ ਕਿ ਗਲਤੀ ਕਿਹਦੀ ਹੈ?
ਅਫਸਰ,
ਸਰਕਾਰ ਦੇ ਨੋਟੀਫਿਕੇਸ਼ਨ ਜਿਹੜੇ ਦੇ ਰਹੇ ਆ, ਉਹ ਪ੍ਰੋਪਰ ਆਪਣੀ ਲਾਈਨਾਂ ਕਲੀਅਰ ਨਹੀਂ ਲਿਖ ਰਹੇ।
ਨਹੀਂ ਲਿਖ ਰਹੇ, ਬਿਲਕੁਲ ਬਿਲਕੁਲ। ਇਹਦੇ 'ਚ ਅਸੀਂ ਇਹ ਕਵਾਂਗੇ ਜਿਹੜੇ ਹਾਇਰ ਲੈਵਲ ਦੇ ਉੱਤੇ ਜਿਹੜੇ ਬਿਊਰੋਕਰੇਟਸ ਬੈਠੇ ਨੇ, ਜਿਨ੍ਹਾਂ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹੋ ਜਿਹੇ ਮਤਲਬ ਅਧੂਰੇ ਨੋਟੀਫਿਕੇਸ਼ਨ ਨਾ ਜਾਰੀ ਕਰਨ, ਤਾਂ ਕਿ ਸਹੀ ਤਰੀਕੇ ਦੇ ਨੋਟੀਫਿਕੇਸ਼ਨ ਜਾਰੀ ਕਰਨ।
ਕਿਸੇ ਦੀ ਗਲਤੀ ਦਾ ਹਰਜਾਨਾ।
ਜੇ ਇੰਸਟਰਕਸ਼ਨਾਂ ਮੰਨ ਲਓ ਜਾਰੀ ਕਰਨੀਆਂ ਸੀ ਬਾਅਦ ਚੋਂ, ਤੇ ਉਹ ਕਿਹਨੇ ਕਰਨੀਆਂ? ਅੱਜ ਦੇਖੋ, ਜੇ 5 ਨਵੰਬਰ ਦਾ ਤੇ ਅੱਜ 14 ਤਰੀਕ ਹੋ ਗਈ ਹੈ, ਠੀਕ ਹੈ ਜੀ, ਤੇ 14 ਤੇ ਹਾਲੇ ਤੱਕ ਸ਼ਰਤਾਂ ਨਹੀਂ, ਇੰਸਟਰਕਸ਼ਨਾਂ ਨਹੀਂ ਆਈਆਂ, ਤੇ ਕਿਉਂ ਡਿਲੇ ਹੋਣ ਡਿਆ? ਸਮਝ ਗਏ ਨਹੀਂ? ਇਹਦੇ ਤੇ ਇਹ ਸਰਕਾਰ ਵੀ ਪੁੱਛ ਸਕਦੀ ਹੈ। ਸਰਕਾਰ ਫਿਰ ਨੰਬਰ 2 ਹੈਰਾਨਗੀ ਦੀ ਗੱਲ ਇਹ ਹੈ ਵੀ ਇੱਕ ਤੇ ਹੁੰਦਾ ਨਾ ਵੀ ਰੂਲਿੰਗ ਪਾਰਟੀ ਜਿਹੜੀ ਉਹਨਾਂ ਕੋਲ ਸੱਤਾ ਹੁੰਦੀ ਹੈ ਤੇ ਉਹ ਉੱਤੇ ਗੱਲ ਚੁੱਕ ਸਕਦੇ ਆ ਵੀ ਇਹ ਕਿਉਂ ਅਧੂਰਾ ਕੰਮ, ਉਹ ਤੇ ਬੋਲਦੇ ਨਹੀਂ, ਓਪੋਜੀਸ਼ਨ ਵੀ ਕੋਈ ਨਹੀਂ ਬੋਲਦਾ।
ਹੂੰ ਹੂੰ ਜਿਹੜੀ ਨੋਟੀਫਿਕੇਸ਼ਨ ਹੈ, ਸਰਕਾਰ ਵੱਲੋਂ ਅਧੂਰੀ ਨੋਟੀਫਿਕੇਸ਼ਨ ਆਈ, ਸਰਕਾਰ ਵੱਲੋਂ ਇਹਨੂੰ ਅਪਡੇਟ ਵੀ ਨਹੀਂ ਕੀਤਾ ਜਾ ਰਿਹਾ, ਨਾ ਨਵੀਂ ਕੋਈ ਗਾਈਡਲਾਈਨਸ ਦਿੱਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ।
ਕਸੂਰਵਾਰ ਸਰਕਾਰ, ਪਿਸਦਾ ਪਿਆ ਹਾਈ ਜਿਹੜੇ ਨੇ ਨੋਟੀਫਿਕੇਸ਼ਨ, ਉਹ ਟੀਮ ਹੁੰਦੀ ਹੈ, ਵੈਲ ਐਜੂਕੇਟਿਡ ਹੁੰਦੇ ਆ, ਉਹਨਾਂ ਨੂੰ ਵੀ ਪਤਾ ਇਸ ਲਾਈਨ ਦਾ ਮਤਲਬ ਕੀ ਕੱਢਿਆ ਜਾ ਸਕਦਾ।
ਸਰਕਾਰ ਪਲੱਸ ਬਿਊਰੋ, ਹਾਈ ਲੈਵਲ ਦੇ ਬਿਊਰੋਕਰੇਟਸ। ਬਿਲਕੁਲ ਬਿਲਕੁਲ ਜੀ। ਬਿਲਕੁਲ ਬਿਲਕੁਲ।
ਸਵਾਲ ਦਾ ਜਵਾਬ, ਜਵਾਬ ਦਾ ਸਵਾਲ, ਦੋਨੋਂ ਚੀਜ਼ਾਂ ਦੇਖ ਕੇ ਨੋਟੀਫਿਕੇਸ਼ਨ ਜਾਰੀ ਹੁੰਦੀ ਹੈ।
ਬਿਲਕੁਲ ਜੀ।
ਪਰ ਕੀ ਸਰਕਾਰ ਦੀ ਇੰਨੀ ਵੱਡੀ ਕਮੀ ਜਿਹੜੀ ਹੈ, ਜਿਹਦਾ ਖਾਮਿਆਜਾ ਅੱਜ ਜਨਤਾ ਭੁਗਤ ਰਹੀ ਹੈ, ਨਾਲ ਜਨਤਾ ਨੂੰ ਫੇਸ ਕਰਨ ਵਾਲੇ ਆਫੀਸਰ ਜਿਨ੍ਹਾਂ ਤੇ ਉਂਗਲ ਚੁੱਕੀ ਜਾ ਰਹੀ ਹੈ, ਕਿ ਇਹ ਖਾਮਿਆਜੀ ਜਿਹੜੀ ਹੈ, ਇਹ ਕਮੀ ਜਿਹੜੀ ਹੈ, ਇਹ ਕਮੀ ਪੂਰਾ ਕਰਨ ਦੇ ਸਰਕਾਰ ਡਿਲੇ ਕਿਉਂ ਕਰ ਰਹੀ ਹੈ?
ਜਨਤਾ ਭੁਗਤ ਰਹੀ ਹੈ। ਬਿਲਕੁਲ ਬਿਲਕੁਲ। ਦੇਖੋ ਜੀ, ਸਾਡੀ ਸਮਝ ਤੋਂ ਬਾਹਰ ਹੈ। ਅਗਰ ਇਹ ਜਿਹੜੀ ਹੈ ਸਰਕਾਰ ਡਿਲੇ ਕਰਨ ਡਈ ਹੈ ਤੇ it means ਵੀ ਸਰਕਾਰ ਫੇਲਰ ਵਾਲੇ ਰਸਤੇ ਤੇ ਜਾ ਰਹੀ ਹੈ। ਲੋਕੀ ਇਹਨਾਂ ਨੂੰ ਕ੍ਰਿਟੀਸਾਈਜ਼ ਕਰਨਗੇ। ਲੋਕੀ ਆਮ ਦੇਖੀਦਾ, ਲੋਕੀ ਇੰਨਾ ਕੁ ਕ੍ਰਿਟੀਸਾਈਜ਼ ਕਰ ਰਹੇ ਆ, ਇੰਜ ਲੱਗਦਾ ਸਰਕਾਰ ਤੇ ਅਸਰ ਹੀ ਕੋਈ ਨਹੀਂ ਹੋ ਰਿਹਾ। ਲੋਕੀ ਚੁਣਾਵੀ ਰੈਲੀਆਂ 'ਚ ਜਾ ਕੇ ਬੜੇ ਬੜੇ ਭਾਸ਼ਣ ਦਿੱਤੇ ਜਾ ਰਹੇ ਸੀ, ਆਹ ਕਰਤਾ, ਉਹ ਕਰਤਾ, ਉਹ ਕਰਤਾ, ਤੇ ਹਕੀਕਤ ਵੀ ਤੇ ਲਿਆਓ ਨਾ।
ਇੱਕ ਪਾਸੇ ਜਨਤਾ ਨੂੰ ਖੁਸ਼ ਕਰਨ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ, ਦੂਸਰੀ ਪਾਸੇ ਜਨਤਾ ਜੋ ਜਾਂਦੀ ਹੈ ਤਾਂ ਜਨਤਾ ਦੇ ਦਿਮਾਗ 'ਚ ਇਹ ਵੀ ਤੇ ਆਏਗਾ, ਸਰਕਾਰ ਦੇ ਨੋਟੀਫਿਕੇਸ਼ਨ ਆਫੀਸਰ ਨਹੀਂ ਮੰਨਦੇ, ਸਰਕਾਰ ਦੀ ਵੈਲਿਊ ਨਹੀਂ ਹੈਗੀ।
ਨਹੀਂ, ਹੁਣ ਅਸੀਂ ਇਹੋ ਕਲੀਅਰ ਕਰਨਾ ਚਾਹੁੰਦੇ ਹਾਂ ਨਾ, ਇਹ 'ਚ ਦੇਖੋ ਜੇ ਸਰਕਾਰ ਦਾ ਕਸੂਰ ਨਹੀਂ ਹੈ ਤੇ ਜਿਨ੍ਹਾਂ ਨੇ ਨੋਟੀਫਿਕੇਸ਼ਨ ਤਿਆਰ ਕੀਤਾ ਉਹਨਾਂ ਦਾ ਕਸੂਰ ਹੈ।
ਹਾਂਜੀ
ਤੇ ਨੰਬਰ 2, ਜਦੋਂ ਉਹਨਾਂ ਨੇ ਤਿਆਰ ਕੀਤਾ ਤੇ ਉਹਨਾਂ ਨੇ ਸਰਕਾਰ ਦੀ ਨੌਲੇਜ ਜਿਹੜੇ ਕੰਸਰਨਡ ਰੈਵਨਿਊ ਮਿਨਿਸਟਰ ਹੋਣਗੇ ਜਾਂ CM ਸਾਹਿਬ ਹੋਣਗੇ ਜਾਂ ਜਿਹੜੇ ਹੋਰ ਉਹਨਾਂ ਨਾਲ ਟੀਮ ਹੋਏਗੀ, ਉਹਨਾਂ ਨੂੰ ਦੱਸਿਆ ਤੇ ਹੋਏਗਾ ਨਾ।
ਹਾਂਜੀ
ਤੇ ਫਿਰ ਉਹਨਾਂ ਨੇ ਕੀ ਪੜਿਆ ਵੀ ਇਹ ਅਧੂਰਾ ਲਾਗੂ ਹੋ ਸਕਦਾ ਕਿ ਨਹੀਂ ਹੋ ਸਕਦਾ, ਕੀ ਇਹਦੇ ਤੇ ਕੰਮ ਹੋ ਸਕਦਾ ਨਹੀਂ ਹੋ ਸਕਦਾ।
ਜੀ।
ਜੇ ਹੋ ਸਕਦਾ ਤੇ ਚਿੱਠੀ ਜਾਰੀ ਕਰੋ, ਕਿਉਂਕਿ ਸਰਕਾਰ ਵੱਲੋਂ FCR ਜਿਹੜਾ ਵਾ ਸਟੇਟ ਦਾ ਸਭ ਤੋਂ ਵੱਡਾ।
ਤੁਹਾਡਾ ਇੰਨਾ ਸਮਾਂ ਹੋ ਗਿਆ, ਤੁਸੀਂ ਦਿੱਤਾ, ਇੰਨਾ ਸਮਾਂ ਦਿੱਤਾ ਤੁਹਾਨੂੰ, ਤੁਹਾਡੇ ਐਕਸਪੀਰੀਅੰਸ ਦੇ ਵਿੱਚ, ਤਜਰਬੇ ਦੇ ਵਿੱਚ ਅੱਜ ਤੱਕ ਇਸ ਤਰ੍ਹਾਂ ਦੇ ਕਨਫਿਊਜ਼ਨ ਵਾਲੇ ਨੋਟੀਫਿਕੇਸ਼ਨ ਆਏ ਕਦੇ?
ਨਹੀਂ ਜੀ ਨਹੀਂ, ਮੈਂ ਐਸੇ ਸਰਕਾਰ ਦੇ ਦੌਰਾਨ ਹੀ ਦੇਖਿਆ ਇਹੋ ਜਿਹੇ ਜਿਹੜੇ ਆ ਕਨਫਿਊਜ਼ਨ ਪੈਦਾ ਕਰਨ ਵਾਲੇ ਚੀਜ਼ਾਂ, ਚਿੱਠੀ ਪੱਤਰ।
ਹਰ ਨੋਟੀਫਿਕੇਸ਼ਨ ਚਾਹੇ ਕੋਰਟ ਆਰਡਰ ਕਰਦੀ ਹੈ ਜਾਂ ਸਰਕਾਰ ਦਾ ਕੋਈ ਨੋਟਿਸ, ਇੱਕ ਇੱਕ ਲਾਈਨ ਪ੍ਰੋਪਰ ਲਿਖੀ ਹੁੰਦੀ ਹੈ ਸ਼ਬਦਾਂ ਦੇ ਵਿੱਚ, ਇੱਕ ਇੱਕ ਐਵੀਡੈਂਸ, ਇੱਕ ਇੱਕ ਨੋਟੀਫਿਕੇਸ਼ਨ ਜਿਹੜਾ ਹਾਈਲਾਈਟ ਕੀਤਾ ਹੁੰਦਾ।
ਹਾਂ ਹਾਂ
ਪਰ ਇਹਦੇ ਵਿੱਚ ਕਨਫਿਊਜ਼ਨ, ਜਿਸ ਤਰ੍ਹਾਂ ਕਿ ਤੁਸੀਂ ਮੈਨੂੰ ਲਾਈਨਾਂ ਪੜ੍ਹ ਕੇ ਸੁਣਾਈਆਂ, ਇਹਦੇ ਵਿੱਚ ਮੈਂ ਆਪ ਕਨਫਿਊਜ਼ ਹੋ ਗਿਆ। ਸਰਕਾਰ ਕਹਿੰਦੀ ਪਈ ਹੈ ਕਿ ਤੁਸੀਂ ਕਰ ਸਕਦੇ ਹੋ ਜਾਂ ਰੋਕਦੀ ਪਈ ਹੈ?
ਨਹੀਂ, ਇੱਕ ਵਾਰੀ ਦੇਖੋ, ਉਹਨਾਂ ਨੇ ਕਿਹਾ ਵੀ ਮਤਲਬ ਇਹ ਤੁਰੰਤ ਲਾਗੂ ਹੋਏਗਾ।
ਹਾਂਜੀ।
ਠੀਕ ਹੈ ਜੀ, ਤੁਰੰਤ ਦਾ ਮਤਲਬ 5 ਤਰੀਕ ਤੋਂ ਲਾਗੂ ਹੋਏਗਾ।
ਹਾਂਜੀ।
ਠੀਕ ਹੈ, ਤੇ ਜੇ ਲਾਗੂ ਕਿੱਦਾਂ ਹੋਏਗਾ ਜੀ, ਜੇ ਤੁਹਾਡੀਆਂ ਇੰਸਟਰਕਸ਼ਨਾਂ ਹੀ ਨਹੀਂ ਨਾਲ ਪਲੱਸ ਹੋਈਆਂ?
ਇੰਸਟਰਕਸ਼ਨ ਨਹੀਂ ਹੈ, ਇੰਸਟਰਕਸ਼ਨ ਨਹੀਂ ਹੈਗੀ।
ਹੁਣ ਅਫਸਰ ਆਪਣੇ ਹਿਸਾਬ ਕਹਿੰਦੇ ਆ, ਜਦੋਂ ਜਾਂ ਤੇ ਲਾਈਨ ਨਾ ਪਾਈ ਹੁੰਦੀ, ਜੇ ਲਾਈਨ ਪਾਈ ਤਾਂ ਇੰਸਟਰਕਸ਼ਨਾਂ ਨਾਲ ਆਉਣੀਆਂ ਚਾਹੀਦੀਆਂ ਸੀ।
ਹਾਂਜੀ। ਜੀ ਬਿਲਕੁਲ।
ਜੇ ਅੱਜ ਫਿਰ ਇਹ 5 ਤਰੀਕ ਤੋਂ ਲਾਗੂ ਕਿੱਦਾਂ ਹੋ ਗਿਆ? ਠੀਕ ਹੈ ਨਾ, ਇਹਦਾ ਮਤਲਬ ਇਹ ਨੋਟੀਫਿਕੇਸ਼ਨ ਜਿਨ੍ਹਾਂ ਨੇ ਤਿਆਰ ਕੀਤਾ ਹੈ, ਜਾਂ ਇਹਦੇ ਵਿੱਚ ਇਹ ਕਹਿ ਦਿਓ ਵੀ ਸਰਕਾਰ ਨੂੰ ਫੇਲ ਕਰਨ ਵਾਸਤੇ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਤਾਂ ਕਿ ਲੋਕੀ ਉਹਨਾਂ ਨੂੰ ਕ੍ਰਿਟੀਸਾਈਜ਼ ਕਰ ਸਕਣ, ਤੇ ਨਹੀਂ ਤੇ ਸਰਕਾਰ ਜੇ ਆਪਣੀ ਜਗ੍ਹਾ ਠੀਕ ਹੈ ਤੇ ਫਿਰ ਗਲਤੀ ਦਾ ਸੁਧਾਰ ਕਰਾਂ।
ਹਾਂਜੀ। ਹਾਂਜੀ। ਗਲਤੀ ਦਾ ਸੁਧਾਰ, ਇਹ ਨੋਟੀਫਿਕੇਸ਼ਨ, ਇਹਦੀ ਕੰਪਲੇਂਟ, ਇਹਦੀ ਐਰਰ ਸਰਕਾਰ ਤੱਕ ਪਹੁੰਚ ਚੁੱਕੀ ਹੋਣੀ, ਪਰ ਗਲਤੀ ਦਾ ਸੁਧਾਰ ਟਾਈਮ ਰਹਿੰਦੇ ਕੀਤਾ ਜਾਵੇ ਉਹ ਜ਼ਿਆਦਾ ਵਧੀਆ, ਜਾਂ ਉਹਨੂੰ ਡਿਲੇ ਕੀਤਾ ਜਾਵੇ?
ਹਾਂ, ਸਭ ਤੋਂ ਵਧੀਆ। ਨਾ ਨਾ, ਇਹ ਟਾਈਮ ਸਿਰ ਸੁਧਾਰ ਕਰਨ।
ਪਰ ਸਰਕਾਰ ਸੁਧਾਰ ਕਿਉਂ ਨਹੀਂ ਕਰਦੀ ਪਈ?
ਦੇਖੋ ਜੀ, ਆਉਣ ਵਾਲੇ ਟਾਈਮ ਦੇ ਵਿੱਚ ਕੌਂਸਲ ਦੀ ਇਲੈਕਸ਼ਨ ਆ ਰਹੀ ਹੈ, ਠੀਕ ਹੈ ਜੀ।
ਜੀ ਬਿਲਕੁਲ, ਜੀ ਬਿਲਕੁਲ।
ਜਿਹੜੇ ਵਿਰੋਧੀ ਪਾਰਟੀਆਂ ਨੇ ਉਹ ਚਾਹੁੰਦੀਆਂ ਇਲੈਕਸ਼ਨ ਜਲਦੀ ਜਲਦੀ ਹੋਣ।
ਹਾਂਜੀ।
ਉਹਦੇ ਚੱਕਰ 'ਚ ਕਿਤੇ ਹਾਈ ਕੋਰਟ 'ਚ ਪਟੀਸ਼ਨ ਪਈ ਸੀ, ਹਾਈ ਕੋਰਟ ਤੋਂ ਸਰਕਾਰ ਨੂੰ ਮਤਲਬ ਫਟਕਾਰ ਦਾ ਸਾਹਮਣਾ ਕਰਨਾ ਪਿਆ, ਠੀਕ ਹੈ, ਕਿ ਉਹਨਾਂ ਨੇ ਟਾਈਮ ਡੈਡਲਾਈਨ ਵੀ ਦੇਤੀ।
ਹਾਂਜੀ। ਹਾਂਜੀ।
PunjabSarkar ਸੁਪਰੀਮ ਕੋਰਟ 'ਚ ਚਲ ਗਈ।
ਹਾਂਜੀ।
ਪਹਿਲੇ ਸੁਪਰੀਮ ਕੋਰਟ ਦੇ ਵਿੱਚ ਇਹ ਆਵਾਜ਼ ਆਈ ਵੀ ਉਹਨਾਂ ਨੇ ਕਿਹਾ ਤਾਂ 4 ਹਫ਼ਤੇ 'ਚ ਸਾਰਾ ਸਿਸਟਮ ਕਲੀਅਰ ਕਰੋ ਤੇ ਇਲੈਕਸ਼ਨ ਕਰਾਓ।
ਹੂੰ ਹੂੰ।
ਬਾਅਦ 'ਚੋਂ ਸੁਣਿਆ ਵੀ ਹਾਈ ਕੋਰਟ ਨੇ ਹੁਣ ਉਹਨਾਂ ਨੂੰ 8 ਹਫ਼ਤੇ ਦਾ ਟਾਈਮ ਦਿੱਤਾ, ਜਿਨ੍ਹਾਂ 'ਚ ਇੱਕ ਹਫ਼ਤਾ ਤਕਰੀਬਨ ਖਤਮ ਹੋਣ ਜਾ ਰਿਹਾ, ਠੀਕ ਹੈ।
ਹਾਂਜੀ ਹਾਂਜੀ।
ਹੁਣ 20 ਤਰੀਕ ਨੂੰ ਇਲੈਕਸ਼ਨ ਹੈਗੀ, ਜਿਮਨੀ ਚੋਣ ਜਿਹੜੀ ਹੈ, ਇੱਕ ਹਫ਼ਤਾ ਹੋਰ ਲੰਘ ਜਾਏਗਾ, ਠੀਕ ਹੈ ਜੀ।
ਹਾਂਜੀ। ਹੂੰ ਹੂੰ।
ਹੁਣ ਸਵਾਲ ਹੈਗਾ ਵੀ ਜੇ ਤੇ ਇਲੈਕਸ਼ਨ ਦੇ ਵਿੱਚ ਲੋਕਾਂ ਦੀ ਸਿੰਪਥੀ ਇਹਨਾਂ ਨੂੰ ਹਾਸਲ ਕਰਨੀ ਲੋੜ ਹੈਗੀ ਹੈ ਵੀ ਤੁਹਾਡੇ ਨਾਲ ਜੁੜਨ, ਤੇ ਇਹ ਜਲਦੀ ਤੋਂ ਜਲਦੀ ਆਏਗਾ ਤਾਂ ਤਾਂ ਹੀ ਹੋਏਗਾ।
ਹਾਂਜੀ। ਇਹੀ ਰਾਈਟ ਸਮਾਂ ਜੀ, ਬਿਲਕੁਲ ਸਹੀ, ਇਹੀ ਰਾਈਟ ਸਮਾਂ। ਅਗਰ ਜੇ ਲੋਕਾਂ ਦੇ ਵਿੱਚ ਸਿੰਪਥੀ, ਲੋਕਾਂ ਨੂੰ ਤੁਸੀਂ ਅਸਲ ਦੇ ਵਿੱਚ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਹੋ ਤੇ ਇਹ ਇੰਸਟਰਕਸ਼ਨ ਤੁਹਾਨੂੰ ਜਲਦ ਤੋਂ ਜਲਦ ਹੀ ਇਹਨੂੰ ਕਲੀਅਰ ਕਰਨਾ ਚਾਹੀਦਾ ਹੈ, ਤਾਂ ਕਿ ਅਫਸਰ ਨੂੰ ਵੀ ਗੁੱਸੇ, ਜਨਤਾ ਦੇ ਗੁੱਸੇ ਦਾ ਸਾਹਮਣਾ ਨਾ ਕਰਨਾ ਪਵੇ ਤੇ ਨਾ ਹੀ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਇਸ ਤਰ੍ਹਾਂ ਦੇ ਜਨਤਾ ਦੇ ਗੁੱਸੇ ਦਾ ਸਾਹਮਣਾ ਕਰਨਾ ਪਵੇ।
ਇੱਕ ਮੈਂ ਇਹਦੇ 'ਚ ਦੇਖੋ ਜੀ, PunjabSarkar ਨੇ ਇਲੀਗਲ ਕਲੋਨੀਆਂ ਦੇ ਰਜਿਸਟਰੀਆਂ ਕੀਤੀਆਂ ਸੀ ਬੰਦ, ਤੇ ਪਰ ਇਲੀਗਲ ਕਲੋਨੀ ਦੀ ਪਰਿਭਾਸ਼ਾ ਜਿਹੜੀ ਆ ਕਲੀਅਰ ਨਹੀਂ ਕੀਤੀ।
ਹਾਂਜੀ। ਹਾਂਜੀ।
ਇਲੀਗਲ ਕਲੋਨੀ ਦਾ ਮਤਲਬ ਉਹ ਹੁੰਦਾ ਹੈ ਵੀ ਜਿੱਥੇ ਐਗਰੀਕਲਚਰ ਲੈਂਡ ਦੇ ਅੰਧਾਧੁੰਦ ਗੈਰ ਕਾਨੂੰਨੀ ਤਰੀਕੇ ਨਾਲ ਪਲਾਟ ਕੱਟ ਕੇ ਵੇਚੇ ਜਾਂਦੇ ਆ।
ਜੀ ਬਿਲਕੁਲ।
ਇਹੋ ਜਿਹੀ ਕਲੋਨੀਆਂ 'ਚ ਸਰਕਾਰ ਨਾ ਵਾਟਰ ਸਪਲਾਈ ਦਿੰਦੀ ਹੈ, ਨਾ ਸੀਵਰੇਜ ਪਾਉਂਦੀ ਹੈ, ਨਾ ਸਟਰੀਟ ਲਾਈਟ ਦਿੰਦੀ ਹੈ, ਨਾ ਬਿਜਲੀ ਸਪਲਾਈ ਦਿੰਦੀ ਹੈ, ਨਾ ਸੜਕਾਂ ਪ੍ਰੋਵਾਈਡ ਕਰਾਉਂਦੀ ਹੈ, ਠੀਕ ਹੈ ਜੀ।
ਹੂੰ। ਹਾਂਜੀ। ਜੀ ਬਿਲਕੁਲ।
ਹੁਣ ਸਵਾਲ ਹੈਗਾ ਵੀ ਜਿਹੜੇ ਕਈ ਇਲਾਕੇ ਪਾਕਿਸਤਾਨ ਦੇ ਵੇਲੇ ਦੇ ਜਾਂ 95 ਪੁੱਡਾ ਐਕਟ ਬਣਿਆ 95 ਦਾ, ਜਾਂ 95 ਸਾਲ ਤੋਂ ਪਹਿਲਾਂ ਦੇ ਇਲਾਕੇ ਵਸੇ ਨੇ, ਜਿਨ੍ਹਾਂ 'ਚ ਤੁਹਾਨੂੰ ਕਈ ਇਹੋ ਜਿਹੇ ਇਲਾਕੇ ਤੁਹਾਡੀਆਂ ਉਂਗਲਾਂ ਦੇ ਨਾਂ ਆਉਣਗੇ, ਮਤਲਬ ਜੋ ਸੁਲਤਾਨ ਰੋਡ ਤੇ ਕਈ ਇਲਾਕੇ ਨੇ, ਠੀਕ ਹੈ ਜੀ, ਬਟਾਲਾ ਰੋਡ ਤੇ ਕਈ ਇਲਾਕੇ ਨੇ, ਠੀਕ ਹੈ, ਪੁਤਲੀ ਘਰ ਆ, ਇਸਲਾਮਾਬਾਦ, ਹੁਸੈਨਪੁਰਾ, ਵਿਜੇ ਨਗਰ, ਬਟਾਲਾ ਰੋਡ ਕਹਿ ਲਓ, ਰਾਣੀ ਕਾ ਬਾਗ ਕਹਿ ਲਓ, ਇੰਨੇ ਇੰਨੇ ਇਲਾਕੇ ਜਿੱਥੇ ਸਰਕਾਰਾਂ ਨੇ ਕਿੰਨੀ ਕਿੰਨੀ ਵਾਰੀ ਸੜਕਾਂ ਬਣਾਤੀਆਂ, ਕਿੰਨੀ ਕਿੰਨੀ ਵਾਰੀ ਟਿਊਬਵੈੱਲ ਲਾਤੇ, ਕਿੰਨੀ ਕਿੰਨੀ ਵਾਰੀ ਸਟਰੀਟ ਲਾਈਟ ਦੇ ਸਾਰੇ ਸਿਸਟਮ ਓਕੇ ਕੀਤੇ, ਪਾਰਕ ਬਣਾਏ, ਸਾਰੀਆਂ ਸੁਵਿਧਾਵਾਂ ਦਿੱਤੀਆਂ।
ਹਾਂਜੀ। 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 ਜੀ। ਸ਼ਹਿਰ ਦੇ ਚਾਰੇ ਪਾਸੇ ਇਸ ਤਰ੍ਹਾਂ ਇਲਾਕੇ ਹੈਗੇ ਆ। ਹਾਂਜੀ। ਜੀ। ਹਾਂਜੀ। ਜੀ। ਜੀ।
ਹੈਰਾਨਗੀ ਦੀ ਗੱਲ ਹੈ, ਉਸ ਇਲਾਕੇ ਦੀਆਂ ਵੀ ਐਨਓਸੀਆਂ ਮੰਗਣ ਲੱਗ ਪੈਂਦੇ, ਉੱਥੇ ਆ ਕੇ ਡਿਪਾਰਟਮੈਂਟ ਗਲਤ ਹੈ। ਔਰ ਇਹਨਾਂ ਨੂੰ ਚਾਹੀਦਾ ਹੈ ਪੁੱਡਾ corporation ਇਹਨਾਂ ਵੱਲੋਂ ਰਜਿਸਟਰੀ ਡਿਪਾਰਟਮੈਂਟ ਨੂੰ ਇੱਕ ਦੂਜੇ ਨਾਲ ਤਾਲਮੇਲ ਰੱਖਦੇ ਹੋਏ ਨਾ ਲਿਸਟਾਂ ਦਿੱਤੀਆਂ ਜਾਣੀਆਂ।
ਜੀ।
ਇਹ ਸਾਰੇ ਇਲਾਕੇ ਅਪਰੂਵਡ ਨੇ, ਇਹ ਇਲੀਗਲ ਨਹੀਂ ਹੈਗੇ, ਇੱਥੇ ਐਨਓਸੀ ਪਾਲਿਸੀ ਲਾਗੂ ਨਹੀਂ ਹੁੰਦੀ, ਤਾਂ ਕਿ ਉੱਥੇ ਐਨਓਸੀ ਤੋਂ ਬਿਨਾਂ ਰਜਿਸਟਰੀਆਂ ਹੋਣ।
ਹਾਂਜੀ ਹਾਂਜੀ
ਇਹ ਪ੍ਰਥਾ ਵੀ ਸਿਸਟਮ ਖਤਮ ਹੋਣਾ ਚਾਹੀਦਾ। ਪਰ ਇੱਥੇ ਇੰਨੀ ਵਾਰੀ ਆਵਾਜ਼ ਚੁੱਕਣ ਦੇ ਬਾਵਜੂਦ ਵੀ ਸਰਕਾਰ ਵੱਲੋਂ ਹਾਲੇ ਤੱਕ ਨਾ ਤੇ ਆਪਣੇ ਕੰਸਰਨਡ ਕਿਸੇ ਵੀ ਅਥਾਰਟੀ ਨੂੰ ਕੋਈ ਇਹੋ ਜਿਹਾ ਲੈਟਰ ਨਹੀਂ ਜਾਰੀ ਕੀਤਾ ਵੀ ਤਾਂ ਕਿ ਸਾਰੇ ਕੰਸਰਨਡ ਅਥਾਰਟੀਆਂ ਤੱਕ ਪਹੁੰਚੇ ਵੀ ਇੱਥੇ ਐਨਓਸੀ ਪਾਲਿਸੀ ਲਾਗੂ ਨਹੀਂ ਹੈਗੀ।
ਠੀਕ ਹੈ।
ਇਹ ਚੀਜ਼ ਵੀ ਲਾਗੂ ਹੋਣੀ ਚਾਹੀਦੀ ਹੈ ਤਾਂ ਕਿ ਉੱਥੇ ਬਿਨਾਂ ਹਿਚਕਚਾਹਟ ਦੇ, ਬਿਨਾਂ ਐਨਓਸੀ ਦੇ ਬੋਝ ਤੋਂ ਮਤਲਬ ਲੋਕੀ ਰਜਿਸਟਰੀ ਕਰਵਾ ਸਕਣ ਤੇ ਕਰ ਸਕਣ।
ਜੀ ਬਿਲਕੁਲ ਜੀ ਬਿਲਕੁਲ, ਇਹ ਵੀ ਬਹੁਤ ਜ਼ਰੂਰੀ। ਜੇ ਸਰਕਾਰ ਪਾਣੀ ਦੀ ਸਪਲਾਈ, ਸੜਕਾਂ ਬਣਾ ਕੇ ਦੇ ਰਹੀ ਹੈ, ਸਟਰੀਟ ਲਾਈਟ ਦੇ ਰਹੀ ਹੈ, ਤਾਂ ਫਿਰ ਰਜਿਸਟਰੀ ਦੇ ਵਿੱਚ ਐਨਓਸੀ ਕਿਉਂ ਨਹੀਂ ਮਿਲ ਰਹੀ? ਰਜਿਸਟਰੀ ਕਿਉਂ ਰੋਕੀ ਜਾ ਰਹੀ ਹੈ? ਯਾਨੀ ਕਿ ਸਰਕਾਰ ਜੇ ਸਾਰੀ ਫੈਸਿਲਿਟੀ ਦੇ ਰਹੀ ਹੈ ਤੇ ਇਹਦਾ ਮਤਲਬ ਉਹ ਕਲੋਨੀ ਆਪਣੇ ਆਪ ਹੀ ਅਪਰੂਵਡ ਹੋ ਗਈ ਹੈ। ਇਸ ਤਰ੍ਹਾਂ ਦੀ ਕਲੋਨੀਆਂ ਦੇ ਉੱਤੇ ਵੀ ਸਰਕਾਰ ਨੂੰ ਨੋਟੀਫਿਕੇਸ਼ਨ ਜਾਰੀ ਕਰਨਾ ਚਾਹੀਦਾ ਹੈ, corporation ਨੂੰ ਤਹਿਸੀਲ ਦੇ ਨਾਲ ਆਪਣਾ ਤਾਲਮੇਲ ਬਣਾਉਣਾ ਚਾਹੀਦਾ ਹੈ ਤਾਂ ਕਿ ਆਮ ਜਨਤਾ ਨੂੰ ਇਸ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।